ਆਪਣਾ?
ਅੰਮ੍ਰਿਤਪਾਲ ਸਿੰਘ ਨਾਮ ਹੈ ਜੀ ਆਪਣਾ।
ਕਿਹੜੀ ਜਗ੍ਹਾ ਤੋਂ?
ਖਡੂਰ ਸਾਹਿਬ ਤੋਂ ਬੋਲਦੇ ਹਾਂ।
ਠੀਕ ਹੈ ਜੀ। ਤੇ ਆਪਾਂ ਨੂੰ ਕੀ ਪ੍ਰੋਬਲਮ ਸੀ?
ਪੀਲੀਆ ਸੀ ਆਪਾਂ ਨੂੰ ਇੱਕ ਤੇ ਫੈਟੀ।
ਲੀਵਰ ਫੈਟੀ ਸੀ?
ਫੈਟੀ ਸੀ, ਹਾਂਜੀ।
ਤੁਹਾਨੂੰ ਪੀਲੀਆ ਸੀ?
ਹਾਂਜੀ ਸਰ।
ਕਿੰਨੇ ਕੁ ਸਮੇਂ ਤੋਂ ਸੀ ਇਹ?
2 ਸਾਲ ਤੋਂ ਸੀ।
2 ਸਾਲ ਤੋਂ। ਤੇ ਮੈਡੀਸਨ ਬਹੁਤ ਯੂਜ਼ ਕੀਤੀ ਹੋਊਗੀ?
ਹਾਂਜੀ ਸਰ।
ਮੈਡੀਸਨ ਯੂਜ਼ ਕੀਤੀ ਕਾਫੀ ਸਾਰੀ, ਕੋਈ ਫਰਕ ਨਹੀਂ ਪਿਆ?
ਨਹੀਂ, ਕੋਈ ਫਰਕ ਨਹੀਂ ਪਿਆ।
ਆਪਾਂ ਤੁਹਾਨੂੰ ਸਰਵਿਸ ਪੈਕ ਕੀਤਾ, ਤੁਸੀਂ 100 ਦਿਨ ਦਾ ਕੋਰਸ ਪੂਰਾ ਕਰ ਚੁੱਕੇ ਆ।
ਹਾਂਜੀ ਸਰ, ਹੋ ਗਿਆ ਪੂਰਾ।
ਤੇ ਅੱਜ ਤੁਹਾਨੂੰ ਮਤਲਬ ਕਿਵੇਂ ਲੱਗਦਾ ਆ?
ਐ ਆਪਣੇ ਓਕੇ ਰਿਜ਼ਲਟ ਸਾਰਾ ਹੈ।
ਲੀਵਰ ਵੀ ਠੀਕ ਆ?
ਹਾਂਜੀ, ਉਹ ਵੀ ਠੀਕ ਹੈ ਮੇਰੇ।
ਪੀਲੀਆ ਓਕੇ ਆ?
ਹਾਂਜੀ ਸਰ।
ਐਕਟੀਵਿਟੀ ਵਧੀਆ ਅੱਗੇ ਨਾਲੋਂ?
ਹਾਂਜੀ, ਐਕਟਿਵ ਹੋਏ ਅੱਗੇ ਨਾਲੋਂ।
ਅੱਗੇ ਨਾਲੋਂ ਵਧੀਆ।
ਹਾਂਜੀ।
ਤੇ ਓਕੇ, ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਰਿਜ਼ਲਟ ਆ। ਇਹ ਮਤਲਬ ਪ੍ਰੋਡਕਟ ਆਪਣੇ
ਬੋਡੀ ਸਰਵਿਸ ਨੂੰ ਵਰਤਣਾ ਚਾਹੀਦਾ ਆ।
ਹਾਂਜੀ।
ਮਤਲਬ ਬੋਡੀ ਸਰਵਿਸ ਨੂੰ ਵਰਤਣਾ ਚਾਹੀਦਾ ਆ।
ਬੋਡੀ ਸਰਵਿਸ ਵੀ, ਹਾਂਜੀ। ਹਾਂਜੀ, ਰਿਕੁਆਇਰਮੈਂਟ ਇਹਦੀ ਆਖਾਂਗੇ ਵੀ ਰੱਖੋ ਤੁਸੀਂ ਵੀ, ਤੇ ਇਹਦੇ ਨਾਲ ਇੱਕ ਰੋਗ ਨੇ ਮਤਲਬ ਇਹਨਾਂ ਹਰ ਇੱਕ ਰੋਗ ਦਾ ਅਰਮਾਨ ਆ ਜਾਂਦਾ ਹੈ।
ਮਤਲਬ ਤੁਸੀਂ ਵਰਤਿਆ ਸੀ ਲੀਵਰ ਵਾਸਤੇ, ਪੀਲੀਏ ਵਾਸਤੇ, ਪਰ ਹੋਰ ਬੋਡੀ ਐਕਟਿਵ ਬਹੁਤ ਹੋਈ ਆ।
ਹਾਂਜੀ, ਐਕਟਿਵ ਹੋ ਗਈ ਆ।
ਮਤਲਬ ਸਾਨੂੰ ਸਰਵਿਸ ਪੈਕ ਨੂੰ ਵਰਤਣਾ ਚਾਹੀਦਾ।
ਫਰਕ ਪਿਆ। ਹਾਂਜੀ ਸਰ।
ਓਕੇ।